ਬੀਤੇ ਦਿਨੀ iPhone ਕੰਪਨੀ ਨੇ ਆਪਣੀ ਨਵੀਂ ਸੀਰੀਜ਼ iPhone 16 launch ਕੀਤੀ ਹੈ, ਬਟ ਯੂਜ਼ਰਸ ਨੂੰ iPhone 16 ਦੇ ਨਾਲ ਇੱਕ ਵੱਡਾ ਝਟਕਾ ਮਿਲਿਆ ਹੈ। iPhone ਕੰਪਨੀ ਨੇ 16 ਲਾਂਚ ਕਰਦਿਆਂ ਹੀ iPhone ਦੀਆਂ ਪਿਛਲੀ ਸੀਰੀਜ਼ ਨੂੰ ਬੰਦ ਕਰ ਦਿੱਤਾ ਹੈ। ਦੱਸ ਦਈਏ ਕਿ ਐਪਲ ਨੇ iPhone 16 launch ਕਰ ਦਿੱਤਾ ਹੈ। ਕੰਪਨੀ ਨੇ iPhone 16, iPhone 16 plus, iPhone 16 Pro ਅਤੇ iPhone 16 Pro Max ਨੂੰ ਲਾਂਚ ਕੀਤਾ ਹੈ। ਨਵੀਂ ਸੀਰੀਜ਼ ਦੇ ਨਾਲ ਕੰਪਨੀ ਨੇ ਐਪਲ ਯੂਜ਼ਰਸ ਨੂੰ ਵੱਡਾ ਝਟਕਾ ਦਿੱਤਾ ਹੈ। ਕੰਪਨੀ ਨੇ ਕੁਝ ਪੁਰਾਣੇ ਫੋਨ ਬੰਦ ਕਰ ਦਿੱਤੇ ਹਨ। ਇਸ ਸੂਚੀ ਵਿੱਚ ਪ੍ਰੋ ਅਤੇ ਸਟੈਂਡਰਡ ਵੇਰੀਐਂਟ ਦੋਵੇਂ ਸ਼ਾਮਲ ਹਨ। ਦਰਅਸਲ ਹਰ ਸਾਲ ਨਵੀਂ iPhone ਸੀਰੀਜ਼ ਦੇ ਲਾਂਚ ਨਾਲ ਕੰਪਨੀ ਪੁਰਾਣੇ ਮਾਡਲ ਨੂੰ ਬੰਦ ਕਰ ਦਿੰਦੀ ਹੈ। ਇਸ ਵਾਰ ਕੰਪਨੀ ਨੇ iPhone 15 Pro ਅਤੇ iPhone 15 Pro Max ਨੂੰ ਬੰਦ ਕਰ ਦਿੱਤਾ ਹੈ। ਇਸ ਤੋਂ ਇਲਾਵਾ ਕੰਪਨੀ ਨੇ ਵੈਬਸਾਈਟ ਤੋਂ ਕੁਝ ਐਸੈਸਰੀ ਵੀ ਹਟਾ ਦਿੱਤੀਆਂ ਹਨ। ਐਪਲ ਨੇ ਮੈਗਾਫਾਰਸ ਵਾਇਲਟ ਦੇ ਵਾਇਓਫਿਟ ਸਮਰਥਕ ਨੂੰ ਹਟਾ ਦਿੱਤਾ ਹੈ। ਇਸ ਤੋਂ ਇਲਾਵਾ ਕੰਪਨੀ ਨੇ ਫਾਈਨ ਵੋਵਨ ਕੇਸ ਨੂੰ ਵੀ ਬੰਦ ਕਰ ਦਿੱਤਾ ਹੈ। ਕੰਪਨੀ ਨੇ ਆਪਣੀ ਅਧਿਕਾਰਿਤ ਵੈਬਸਾਈਟ ਤੋਂ ਤਿੰਨ ਫੋਨ iPhone 13, iPhone 15 Pro ਅਤੇ iPhone 15 Pro Max ਨੂੰ ਹਟਾ ਦਿੱਤਾ ਹੈ। ਦੱਸ ਦਈਏ ਕਿ ਭਾਵੇਂ ਇਹਨਾਂ ਆਈਫੋਨਸ ਨੂੰ ਵੈਬਸਾਈਟ ਤੋਂ ਹਟਾ ਦਿੱਤਾ ਹੈ, ਪਰ ਇਹਨਾਂ ਨੂੰ ਐਪਲ ਦੇ ਆਧਾਰਿਤ ਸਟੋਰਾਂ, ਈ-ਕਾਮਰਸ ਪਲੇਟਫਾਰਮਾਂ ਅਤੇ ਹੋਰ ਰਿਟੇਲ ਸਟੋਰਾਂ ਤੋਂ ਖਰੀਦਿਆ ਜਾ ਸਕੇਗਾ। ਇਹਨਾਂ ਆਈਫੋਨਸ ਦੀ ਵਿਕਰੀ ਆਖਰੀ ਸਟਾਕ ਰਹਿਣ ਤੱਕ ਜਾਰੀ ਰਹੇਗੀ। ਹਾਲਾਂਕਿ ਇਹਨਾਂ ਫੋਨਾਂ ਨੂੰ ਖਰੀਦਣ ਤੋਂ ਪਹਿਲਾਂ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ। ਤੁਸੀਂ ਇਹਨਾਂ ਫੋਨਾਂ ਨੂੰ Amazon, Flipkart ਅਤੇ ਹੋਰ ਆਨਲਾਈਨ ਵੈਬਸਾਈਟਾਂ ਤੋਂ ਖਰੀਦ ਸਕਦੇ ਹੋ। ਇਸ ਦੇ ਨਾਲ ਹੀ iPhone ਦੇ ਪੁਰਾਣੇ ਮਾਡਲ ਦੀਆਂ ਕੀਮਤਾਂ 'ਚ ਵੀ ਭਾਰੀ ਗਿਰਾਵਟ ਆਈ ਹੈ। ਨਾਲ ਹੀ ਹੁਣ ਸੇਲ 'ਚ ਇਹਨਾਂ ਆਈਫੋਨਸ ਦੀ ਕੀਮਤ ਵੀ ਘੱਟ ਦਿੱਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਐਪਲ ਇੰਟੈਲੀਜੈਂਸ ਦਾ ਸਪੋਰਟ ਸਿਰਫ iPhone 15 Pro Max ਅਤੇ iPhone 15 ਵਿੱਚ ਮਿਲੇਗਾ। ਇਸ ਦੇ ਨਾਲ ਹੀ iPhone 16 series ਦੇ ਸਾਰੇ ਸਮਾਰਟਫੋਨਸ 'ਚ ਤੁਹਾਨੂੰ Apple Intelligence ਦਾ ਸਪੋਰਟ ਮਿਲੇਗਾ। ਕੰਪਨੀ ਨੇ ਆਪਣੀ ਅਧਿਕਾਰਿਤ ਵੈਬਸਾਈਟ ਤੋਂ ਤਿੰਨ ਫੋਨ iPhone 13, iPhone 15 Pro ਅਤੇ iPhone 15 Pro Max ਨੂੰ ਹਟਾ ਦਿੱਤਾ ਹੈ। ਦੱਸ ਦਈਏ ਕਿ ਭਾਵੇਂ ਇਹਨਾਂ ਆਈਫੋਨਸ ਨੂੰ ਵੈਬਸਾਈਟ ਤੋਂ ਹਟਾ ਦਿੱਤਾ ਹੈ, ਪਰ ਇਹਨਾਂ ਨੂੰ ਐਪਲ ਦੇ ਆਧਾਰਿਤ ਸਟੋਰਾਂ, ਈ-ਕਾਮਰਸ ਪਲੇਟਫਾਰਮਾਂ ਅਤੇ ਹੋਰ ਰਿਟੇਲ ਸਟੋਰਾਂ ਤੋਂ ਖਰੀਦਿਆ ਜਾ ਸਕੇਗਾ। ਦੱਸ ਦਈਏ ਕਿ ਐਪਲ ਕੰਪਨੀ ਨੇ ਜਿਹੜਾ ਐਪਲ ਯੂਜ਼ਰਸ ਨੂੰ ਇੱਕ ਝਟਕਾ ਦਿੱਤਾ ਹੈ। iPhone 16 ਦੀ ਸੀਰੀਜ਼ ਲਾਂਚ ਕਰਨ ਸਾਰ iPhone 15 ਅਤੇ iPhone 15 Pro Max ਦੀਆਂ ਜਿਹੜੀਆਂ ਸੀਰੀਜ਼ ਨੇ, ਉਹ ਬੰਦ ਕਰ ਦਿੱਤੀਆਂ ਨੇ। ਹਾਲਾਂਕਿ ਜਦ ਤੱਕ iPhone 15 ਦਾ ਸਟਾਕ ਮਾਰਕੀਟ ਜਾਂ ਫਿਰ ਰਿਟੇਲ ਸਟੋਰਾਂ ਦੇ ਵਿੱਚ ਉਪਲਬਧ ਹੈ, ਉਦੋਂ ਤੱਕ ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ, ਪਰ iPhone ਦੀ ਵੈਬਸਾਈਟ ਤੇ iPhone 15, iPhone 15 Pro Max ਨੂੰ iPhone ਕੰਪਨੀ ਨੇ ਬੰਦ ਕਰ ਦਿੱਤਾ ਹੈ। ਹਰ ਸਾਲ iPhone ਕੰਪਨੀ ਆਪਣੀ ਨਵੀਂ ਸੀਰੀਜ਼ ਲਾਂਚ ਕਰਦੀ ਹੈ ਅਤੇ ਲੋਕਾਂ ਦੇ ਵਿੱਚ ਉਨਾ ਹੀ ਉਤਸ਼ਾਹ ਰਹਿੰਦਾ ਹੈ ਨਵੀਂ ਸੀਰੀਜ਼ ਨੂੰ ਖਰੀਦਣ ਦਾ। ਦੱਸ ਦਈਏ ਕਿ iPhone 16 launch ਹੁੰਦੇ ਹੀ iPhone ਕੰਪਨੀ ਨੇ ਲੋਕਾਂ ਨੂੰ ਇੱਕ ਵੱਡਾ ਝਟਕਾ ਦਿੱਤਾ ਹੈ, ਜਿਸ ਦੇ ਵਿੱਚ iPhone 50 ਦੀ ਸੀਰੀਜ਼ iPhone ਕੰਪਨੀ ਵੱਲੋਂ ਬੰਦ ਕਰ ਦਿੱਤੀ ਗਈ ਹੈ ਅਤੇ ਵੈਬਸਾਈਟ ਤੋਂ ਕਈ ਤਰ੍ਹਾਂ ਦੀਆਂ ਐਸੈਸਰੀਆਂ ਵੀ ਹਟਾ ਦਿੱਤੀਆਂ ਗਈਆਂ ਨੇ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।